ਸਕੂਲਾਂ ਕਾਲਜਾਂ ਦੇ ਅੱਗੇ ਗੇੜੀਆਂ ਮਾਰਨ ਵਾਲੇ ਮਨਚਲੇ ਨੌਜਵਾਨਾਂ ਖਿਲਾਫ ਪੁਲਿਸ ਦਾ ਐਕਸ਼ਨ, ਮੋਟਰਸਾਈਕਲਾਂ ਤੇ ਪਿੱਛਾ ਕਰਦੇ ਕਾਬੂ। ਪੁਲਿਸ ਦਾ ਮਨਚਲੇ ਨੌਜਵਾਨਾਂ ਖਿਲਾਫ ਬਟਾਲਾ ਦੀਆਂ ਸੜਕਾਂ ਤੇ ਅੱਜ ਸਵੇਰੇ ਵੱਡਾ ਐਕਸ਼ਨ ਵੇਖਣ ਨੂੰ ਮਿਲਿਆ, ਜਿੱਥੇ ਜੋ ਨੌਜਵਾਨ ਦੋ ਪਹੀਆ ਵਾਹਨਾਂ ਤੇ ਤਿੰਨ ਤਿੰਨ ਬੈਠ ਕੇ ਸ਼ਹਿਰ ਦੇ ਸਕੂਲਾਂ ਕਾਲਜਾਂ ਅੱਗੇ ਗੇੜੀਆਂ ਮਾਰਦੇ ਸੀ, ਉਹਨਾਂ ਨੂੰ ਫੜ ਕੇ ਚਲਾਨ ਕੀਤੇ ਅਤੇ ਉਹਨਾਂ ਨੂੰ ਵਾਰਨਿੰਗ ਵੀ ਦਿੱਤੀ ਗਈ।
ਜਦੋਂ ਦੋ ਨੌਜਵਾਨਾਂ ਨੂੰ ਪੈਂਤੀ ਗ੍ਰਾਮ ਹੈਰੋਇਨ, ਛੱਤੀ ਹਜ਼ਾਰ ਅੱਠ ਸੌ ਰੁਪਏ ਡਰੱਗ ਮਨੀ ਅਤੇ B M W ਕਾਰ ਸਮੇਤ ਕਾਬੂ ਕੀਤਾ ਗਿਆ।
ਜ਼ਿਆਦਾਤਰ ਨੌਜਵਾਨਾਂ ਕੋਲ ਕਾਗਜ਼ ਵੀ ਨਹੀਂ ਸਨ ਅਤੇ ਕੁਝ ਨੌਜਵਾਨ ਛੁੱਟੀ ਦੇ ਸਮੇਂ ਕਾਰ ਦੇ ਵਿੱਚ ਹੂਟਰ ਲਾ ਕੇ ਘੁੰਮ ਰਹੇ ਸੀ। ਪੁਲਿਸ ਕਰਮਚਾਰੀਆਂ ਨੇ ਮੋਟਰਸਾਈਕਲਾਂ ਤੇ ਪਿੱਛਾ ਕਰ ਕਰਕੇ ਅਜਿਹੇ ਨੌਜਵਾਨਾਂ ਨੂੰ ਕਾਬੂ ਕੀਤਾ। ਸਕੂਲਾਂ ਕਾਲਜਾਂ ਦੇ ਅੱਗੇ ਗੇੜੀਆਂ ਮਾਰਨ ਵਾਲੇ ਮਨਚਲੇ ਨੌਜਵਾਨਾਂ ਖਿਲਾਫ ਪੁਲਿਸ ਦਾ ਐਕਸ਼ਨ, ਮੋਟਰਸਾਈਕਲਾਂ ਤੇ ਪਿੱਛਾ ਕਰਦੇ ਕਾਬੂ। ਪੁਲਿਸ ਦਾ ਮਨਚਲੇ ਨੌਜਵਾਨਾਂ ਖਿਲਾਫ ਬਟਾਲਾ ਦੀਆਂ ਸੜਕਾਂ ਤੇ ਅੱਜ ਸਵੇਰੇ ਵੱਡਾ ਐਕਸ਼ਨ ਵੇਖਣ ਨੂੰ ਮਿਲਿਆ, ਜਿੱਥੇ ਜੋ ਨੌਜਵਾਨ ਦੋ ਪਹੀਆ ਵਾਹਨਾਂ ਤੇ ਤਿੰਨ ਤਿੰਨ ਬੈਠ ਕੇ ਸ਼ਹਿਰ ਦੇ ਸਕੂਲਾਂ ਕਾਲਜਾਂ ਅੱਗੇ ਗੇੜੀਆਂ ਮਾਰਦੇ ਸੀ, ਉਹਨਾਂ ਨੂੰ ਫੜ ਕੇ ਚਲਾਨ ਕੀਤੇ ਅਤੇ ਉਹਨਾਂ ਨੂੰ ਵਾਰਨਿੰਗ ਵੀ ਦਿੱਤੀ ਗਈ। ਜ਼ਿਆਦਾਤਰ ਨੌਜਵਾਨਾਂ ਕੋਲ ਕਾਗਜ਼ ਵੀ ਨਹੀਂ ਸਨ ਅਤੇ ਕੁਝ ਨੌਜਵਾਨ ਛੁੱਟੀ ਦੇ ਸਮੇਂ ਕਾਰ ਦੇ ਵਿੱਚ ਹੂਟਰ ਲਾ ਕੇ ਘੁੰਮ ਰਹੇ ਸੀ। ਪੁਲਿਸ ਕਰਮਚਾਰੀਆਂ ਨੇ ਮੋਟਰਸਾਈਕਲਾਂ ਤੇ ਪਿੱਛਾ ਕਰ ਕਰਕੇ ਅਜਿਹੇ ਨੌਜਵਾਨਾਂ ਨੂੰ ਕਾਬੂ ਕੀਤਾ।
ਇਹਦਾ ਕੋਈ ਕਾਗਜ਼ ਪੱਤਰ ਕਿੱਥੇ ਨੇ? ਫਰਕ ਹੈਗਾ, ਕੋਈ ਕੁਝ ਹੈਗਾ? ਆ ਚੁੱਕੋ, ਆ ਮੁੱਠਾ ਫੜਨ ਲਾ ਗੁੱਠੇ। ਉਹ ਕੋਈ ਨਹੀਂ, ਕੋਰੀਅਰ ਹੋਏ ਲੋ, ਕੋਰੀਅਰ ਕੋਈ ਕਾਇਦਾ ਕਾਨੂੰਨ ਹੈ ਕਿ ਨਹੀਂ? ਮੇਰੀ ਗੱਲ ਕਰਾਈ ਆ, ਤੂੰ ਪਰੇ ਹੋ। ਇਹ ਡੈਡੀ ਕਿਹੜੇ ਪੁਲਿਸ ਅਫਸਰ ਨੇ? ਉਹ ਡੈਡੀ, ਚਾਚਾ ਲਾਇਆ, ਤਾਇਆ ਲਾਲਾ, ਮਾਮਾ ਲਾਇਆ, ਹੌਸਲੇ ਨਾਲ ਤੁਰੀਦਾ। ਇਹ ਕਾਹਲੀਆਂ ਤੁਹਾਡੀਆਂ ਤੁਹਾਡਾ ਨੁਕਸਾਨ ਕਰਨਗੀਆਂ, ਨੂੰ ਨੱਥ ਪਾਉਣੀ ਪਾਉਣੀ ਆ। ਇਹ ਸਾਡੇ ਅਫਸਰਾਂ ਦੇ ਐਸਐਸਪੀ ਸਾਹਿਬ ਨੇ ਹੁਕਮ ਹੀ ਦਿੱਤਾ ਵੀ ਸਾਰੇ ਕੰਮ ਛੱਡ ਕੇ ਪਹਿਲੋਂ ਆਰਡੀ ਖੋਸਲਾ ਦਾ ਧਰਮਪੁਰਾ ਮਹੱਲਾ ਸਵਾਰਾ ਕਰੋ। ਉਹ ਸੌਰੀ ਸੌਰੀ। ਅੱਛਾ, ਭੈਣ ਨੂੰ ਲੈਣ ਆਇਓ, ਆਂਦੀ ਮਾਰ ਲਓ ਤੇ ਬਹਿ ਨਹੀਂ ਤੇ ਚਲੋ ਫਿਰ ਤਾਂ ਲਾਓ ਪੈਰ। ਠੀਕ ਠਾਕ ਹੋ ਜੀ? ਐਕਸ਼ਨ ਮਾਨਯੋਗ ਐਸਐਸਪੀ ਸਾਹਿਬ ਨੇ ਹੁਕਮ ਲਾਇਆ ਸੀ ਵੀ ਆ ਜਿਹੜੇ ਲੜਕੀਆਂ ਦੇ ਕਾਲਜ ਨੇ, ਸਕੂਲ ਨੇ, ਇਹਦੇ ਵਿੱਚ ਬੜੀ ਪਰੇਸ਼ਾਨੀ, ਆਊਟਸਾਈਡਰ ਆਣ ਕੇ ਮੁੰਡੇ ਅਹ ਬੁਲਟ ਮੋਟਰਸਾਈਕਲ ਤੇ ਤੇ ਦੂਜਿਆਂ ਵਹੀਕਲਾਂ ਤੇ ਆਣ ਕੇ, ਗੱਡੀਆਂ ਤੇ ਆਣ ਕੇ ਤੇ ਪਰੇਸ਼ਾਨ ਕਰਦੇ ਬੱਚਿਆਂ ਨੂੰ, ਤੇ ਇੱਥੇ ਕੰਟਰੋਲ ਕਰੋ। ਉਹ ਜਨਾਬ ਦੇ ਹੁਕਮ ਦੀ ਪਾਲਣਾ ਕਰਦੇ ਇੱਧਰ ਆਏ ਆ। ਇੱਧਰ ਕੁਝ ਹੁੱਲੜਬਾਜ਼ ਨੌਜਵਾਨਾਂ ਨੂੰ ਫੜਿਆ, ਫੜ ਕੇ ਉਹਨਾਂ ਜਿਪਸੀ ਚ ਘੰਟਾ ਬਿਠਾਇਆ, ਫਿਰ ਉਹਨਾਂ ਦੀ ਗੱਲਾਂ ਬਾਤਾਂ, ਫਾਇਦੇ ਨੁਕਸਾਨ ਦੱਸੇ ਨੇ ਉਹਨਾਂ ਨੂੰ।
ਤੇ ਉਹ ਮੋਟਰਸਾਈਕਲਾਂ ਦੇ ਚਲਾਨ ਕੀਤੇ ਨੇ, ਉਹ ਗੱਡੀਆਂ ਦੇ ਨੰਬਰ ਟਰੇਸ ਕੀਤੇ ਜਿਹੜੀਆਂ ਭਜਾ ਕੇ ਲੈ ਗਏ ਨੇ। ਕੱਲ ਨੂੰ ਉਹਨਾਂ ਦੇ ਘਰਾਂ ਤੋਂ ਜਾ ਕੇ ਲੈ ਕੇ ਆਵਾਂਗੇ ਜੀ। ਬਸ ਇਹੀ ਕਾਰਵਾਈ ਚੱਲ ਰਹੀ ਹੈ ਜੀ। ਤੇ ਗਾਂਹ ਵੀ ਇਹਨਾਂ ਨੂੰ ਲੋਕਾਂ ਨੂੰ ਹਦਾਇਤ ਹੈ ਵੀ ਇਹ ਕਾਲਜ ਮੂਹਰੇ, ਸਕੂਲਾਂ ਅੱਗੇ ਇਸ ਤਰ੍ਹਾਂ ਦੇ ਕੰਮ ਨਾ ਕਰਨ ਤੇ ਸ਼ਹਿਰ ਦੇ ਵਿੱਚ ਟ੍ਰੈਫਿਕ ਦੇ ਹੁਕਮਾਂ ਦੀ ਪਾਲਣਾ ਕਰਨ। ਟ੍ਰੈਫਿਕ ਨਿਯਮਾਂ ਤੋਂ ਇਹਨਾਂ ਨੂੰ ਜਾਣੂ ਕਰੀਦਾ। ਸਮਾਂ ਇਹੋ ਜਿਹਾ ਬਣ ਗਿਆ ਜੀ, ਛੋਟੀਆਂ ਗਲੀਆਂ ਨੇ, ਭਜਾ ਲੈਂਦੇ। ਫਿਰ ਸਾਡੇ ਹੱਥ ਵੀ ਦੋ ਮੋਟਰਸਾਈਕਲ ਆ ਗਏ, ਉਹਨਾਂ ਤੇ ਸਵਾਰ ਹੋ ਕੇ ਫਿਰ ਇਹਨਾਂ ਦਾ ਪਿੱਛਾ ਕੀਤਾ, ਫਿਰ ਇਹਨਾਂ ਨੂੰ ਗ੍ਰਿਫਤਾਰ ਕੀਤਾ ਜੀ। ਫਿਰ ਇਹਨਾਂ ਦੇ ਚਲਾਨ ਕੀਤੇ ਨੇ, ਜੁਰਮਾਨੇ ਪਾਏ ਨੇ। ਗਾਂਹ ਵੀ ਜਿਹੜਾ ਕਰੇਗਾ, ਉਹਦਾ ਇਹੋ ਹਾਲ ਹੋਏਗਾ ਜੀ। ਜੈ ਹਿੰਦ।